ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਸਰਦਾਰ ਗੁਰਮੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆਪਾਂ ਅੱਜ, ਤੇ ਵੀਰ ਗਗਨ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਲਾਂਗੇ। ਅੱਜ ਤੋਂ ਤਕਰੀਬਨ ਆਪਾਂ ਦੋ ਤਿੰਨ ਦਿਨ ਪਹਿਲਾਂ ਇੱਕ ਅਪਡੇਟ ਪਾਈ ਸੀ, ਉਹਦੇ ਵਿੱਚ ਤਕਰੀਬਨ ਆਪਾਂ ਤੁਹਾਨੂੰ ਪੰਜ ਵਹਿੜਾਂ ਦਿਖਾਈਆਂ ਸੀ ਤੇ ਦੋ ਮੱਝਾਂ ਝੋਟੀਆਂ ਦਿਖਾਈਆਂ ਸੀ ਨੀਲੀ ਰਾਵੀ ਦੇ ਵਿੱਚ। ਮਾਲ ਤਕਰੀਬਨ ਜਿਹੜਾ ਵਿਕ ਗਿਆ, ਉਸ ਤੋਂ ਬਾਅਦ ਵੀ ਤਕਰੀਬਨ ਕੋਈ ਪੰਜ ਚਾਰ ਪਸ਼ੂ ਜਿਹੜੇ ਵੀਰ ਹੋਣਾ ਸੇਲ ਕਰ ਦਿੱਤੇ ਸੀਗੇ। ਅੱਜ ਇਸ ਵੀਡੀਓ ਦੇ ਵਿੱਚ ਜੇਕਰ ਗੱਲ ਕਰੀਏ ਤੇ ਐਨੀਮਲ ਜਿਹੜੇ ਆਪਾਂ ਤੁਹਾਨੂੰ ਟੋਟਲ ਚਾਰ ਦਿਖਾਉਣੇ ਆ, ਦੋ ਐਨੀਮਲ ਜਿਹੜੇ ਸੂਏ ਸਵਾਏ ਤੇ ਦੋ ਗੱਭਣ ਆ। ਇੱਕ ਬਹੁਤ ਵਧੀਆ ਚੰਗੀ ਮੱਝ ਦਿਖਾਵਾਂਗੇ, ਫੁੱਲ ਵੱਡੇ ਕੱਦ ਕਾਠੇ ਦੀ ਆ, ਤਾਜੀ ਸੂਈ ਆ। ਇਸ ਵਕਤ ਕਿੰਨਾ ਸਮਾਂ ਹੋ ਗਿਆ, ਕਿੰਨਾ ਬੌਲਾ ਦੇ ਥੱਲੇ ਹਾਜ਼ਰ ਆ, ਕਿੰਨੇ ਦਿਨਾਂ ਦੀ ਸੂਈ ਆ, ਤੇ ਇੱਕ ਵੈੜ ਐਂਡ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਦੋ ਮੱਝਾਂ ਗੱਭਣ ਤਿਆਰੀ ਤੇ ਆ। ਅੱਜ ਤਰੀਕ ਚੌਦਾਂ ਅਗਸਤ, ਸਮਾਂ ਕੋਈ ਸ਼ਾਮ ਦੇ ਪੰਜ ਵਜੇ ਦਾ। ਕੋਈ ਵੀ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਆ ਰਿਹਾ, ਠੀਕ ਆ ਜੀ, ਤੇ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਆ ਜੀ। ਜਿਹੜਾ ਮਾਲ ਸੋਇਆ ਸਵਾਇਆ ਗੱਭਣ ਪਸ਼ੂ ਆਪਣਾ ਬਿਲਕੁਲ ਚੌਂ ਥਣਾਂ ਦਾ ਤਿੱਪ ਕੇ ਵੜਾ ਕੇ ਤਸੱਲੀ ਕਰਕੇ ਲੈ ਕੇ ਜਾਇਓ, ਠੀਕ ਆ ਜੀ। ਸੋ ਨੌਸ਼ਹਿਰੇ ਪੰਨੂਆਂ ਤੋਂ ਸਿਰਫ ਦੋ ਢਾਈ ਕਿਲੋਮੀਟਰ ਦੀ ਦੂਰੀ ਆ। ਨੌਸ਼ਹਿਰੇ ਪੰਨੂਆਂ ਬਾਈਪਾਸ ਤੋਂ ਸੜਕ ਪਿੰਡ ਢੋਟੀਆਂ ਨੂੰ ਜਾਂਦੀ ਆ, ਬਿਲਕੁਲ ਇੱਟਾਂ ਵਾਲਾ ਭੱਠਾ, ਉਹਦੇ ਬਿਲਕੁਲ ਆਪੋਜ਼ਿਟ ਜਿਹੜੀ ਸੜਕ ਆ ਸਰਦਾਰ ਗੁਰਮੇਲ ਸਿੰਘ ਉਹਨਾਂ ਦੀਆਂ ਬਿਲਕੁਲ ਬਾਈਕਾਂ ਤੇ ਹਵੇਲੀਆਂ ਤੇ ਆ ਜਾਂਦੀ ਆ। ਹਰੀਕੇ ਪੱਤਨ ਤੋਂ ਕੋਈ ਜ਼ਿਆਦਾ ਨਹੀਂ, ਅਠਾਰਾਂ ਵੀਹ ਕਿਲੋਮੀਟਰ ਦੀ ਦੂਰੀ ਆ। ਅੰਮ੍ਰਿਤਸਰ ਨੈਸ਼ਨਲ ਹਾਈਵੇ ਆ, ਬਠਿੰਡਾ ਅੰਮ੍ਰਿਤਸਰ, ਤੇ ਬਿਲਕੁਲ ਪਿੰਡ ਸਾਰੇ ਭਰਾ ਜਾਣਦੇ ਆ, ਠੀਕ ਆ ਜੀ। ਹਮੇਸ਼ਾ ਹੀ ਆਪਾਂ ਵੀਡੀਓ ਪਾਉਂਦੇ ਰਹੀਦਾ। ਸਭ ਤੋਂ ਪਹਿਲਾਂ ਗਗਨ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਹੋਰ ਵੀਰੇ ਕਾਇਮ ਸਿਹਤਾਂ?
ਐ ਵਧੀਆ, ਕਿਰਪਾ ਗੁ- ਕਿਰਪਾ ਹੀ ਗੁਰੂ ਰਾਮਦਾਸ ਦੀ ਬੜੀ।
ਚਲੋ ਸ਼ੁਕਰ ਹੈ ਮਾਲਕ ਦਾ।
ਹੋਰ ਸੁਣਾਓ, ਠੀਕ ਠਾਕ ਜੀ?
ਬੜੇ ਵਧੀਆ ਗਗਨ ਵੀਰੇ, ਠੀਕ ਠਾਕ।
ਵਧੀਆ ਜੀ, ਵਧੀਆ।
ਤੇ ਗਗਨ, ਉਧਰ ਵੀ ਆਪਾਂ ਮਾਲ ਪਾਏ ਸੀ, ਤਕਰੀਬਨ ਛੇ ਸੱਤ ਐਨੀਮਲ ਦਿਖਾਏ ਸੀ ਭਰਾਵਾਂ ਨੂੰ, ਸੱਤੇ ਸੇਲ ਹੋ ਗਏ ਆ।
ਸੱਤ ਪਾਏ ਸੰਧੂ ਸਾਹਿਬ, ਸੱਤੇ ਵੇਚ ਗਏ ਆ। ਉਹ ਵੀ ਵੱਛੀਆਂ ਆਪਣੀਆਂ ਵੇਗੀਆਂ, ਸਵੇਰੇ ਜਾਣੀਆਂ ਵਾ।
ਠੀਕ ਆ ਜੀ। ਇੱਧਰ ਜਿਹੜੀਆਂ ਇਹ ਗੱਬਣਾ ਕੇ ਸੂਈਆਂ ਸੀ?
ਹਾਂਜੀ ਹਾਂਜੀ, ਸਾਈ ਬਿਆਨੇ ਆਏ ਆ, ਇਹ ਗੱਬਣਾ ਦੋਵੇਂ।
ਠੀਕ ਆ।
ਹਾਂਜੀ, ਬਾਕੀ ਮਾਲ ਸਾਰਾ ਚਲੇ ਗਿਆ ਵਾ।
ਹੂੰ
ਇਹ ਮਾਲ ਅੱਜ ਹੀ ਆਇਆ ਸੀ ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਪਾ ਦਈਏ।
ਠੀਕ ਆ। ਥੋੜਾ ਜਿਹਾ ਲਾਗਿਓਂ ਇੱਕ ਵਾਰੀ ਵੀਰੇ ਆ ਜਾਓ ਜੇ, ਥੋੜਾ ਲਾਗੇ ਤੋਂ ਤੁਹਾਨੂੰ ਇੱਕ ਵਾਰੀ ਮੋਟੇ ਤੌਰ ਤੇ ਦਿਖਾ ਦਿੰਦੇ ਆ, ਪੂਰੀ ਡਿਟੇਲ ਆਪਾਂ ਲਵਾਂਗੇ।
ਹਾਂਜੀ
ਇੱਕ ਪੂਰੀ ਵੱਡੀ ਮੱਝ ਦਿਖਾ ਦਾਂਗੇ। ਬਹੁਤ ਆਪਣੇ ਫਾਰਮਰ ਭਰਾ ਡਿਮਾਂਡ ਕਰਦੇ ਰਹਿੰਦੇ ਆ ਵੀ ਪੰਦਰਾਂ ਲੀਟਰ, ਸੋਲਾਂ ਲੀਟਰ ਜਾਂ ਸੋਲਾਂ ਤੋਂ ਬਾਹਰ ਚੱਲਣ ਵਾਲਾ ਪਸ਼ੂ ਤੁਹਾਨੂੰ ਚਾਹੀਦਾ, ਠੀਕ ਆ ਜੀ। ਵੱਡੀ ਮੱਝ ਦਿਖਾ ਦਿਆਂਗੇ, ਸੂਈ ਤਾਜੀ ਸੱਜਰ ਆ। ਇਹ ਕਰਮਾਂ ਵਾਲੀ ਚਵਾਜੇ ਚੰਗਾ ਦੁੱਧ ਕਿਸੇ ਭਰਾ ਦੀ ਸੇਵਾ ਤੇ ਡਿਪੈਂਡ ਆ।
ਹਾਂਜੀ ਹਾਂਜੀ
ਬਾਕੀ ਗਗਨ ਵੀਰੇ, ਵੱਡੀ ਮੱਝ ਆ, ਢਾਂਚਾ ਕਰਮਾਂ ਵਾਲੀ ਨੂੰ ਚੰਗਾ ਚੋਖਾ ਲੱਗਾ,
ਸੰਧੂ ਸਾਹਿਬ, ਬਹੁਤ ਜ਼ਿਆਦੀ ਹੈਵੀ ਮੈਂ ਆ।
ਤੇ ਕੋਈ ਪਿੱਛੋਂ ਵੀਰਾਂ ਨੇ ਕੋਈ ਇਹਦੀ ਸ਼ਹਿ ਦੀ ਕੋਈ ਤਸੱਲੀ ਦਿੱਤੀ ਹੋਵੇ?
ਸੰਧੂ ਸਾਹਿਬ, ਐਰ ਕੀ ਇਹ ਤੀਜਾ ਸੂਆ ਮੈਂ ਸੂਈ ਆ, ਦੂਜੇ ਸੂਏ ਦਾ ਰਿਕਾਰਡ ਇਹਦਾ ਸਤਾਰਾਂ ਕਿਲੋ ਦਾ ਵਾ।
ਠੀਕ ਹੈ ਜੀ। ਸਤਾਰਾਂ ਕਿਲੋ ਦਾ।
ਹਾਂਜੀ, ਤੇ ਸਵੇਰੇ ਮੈਂ ਸੂਈ ਆ ਚਾਰ ਵਜੇ ਤੇ ਮੈਂ ਨੇ ਕੋਈ ਨਾ ਸੱਤ ਵਜੇ ਜੇਰ ਪਾਤੀ ਆ।
ਹੂੰ ਠੀਕ ਹੈ ਜੀ। ਠੀਕ ਹੈ।
ਉਸ ਤੋਂ ਬਾਅਦ ਆਪਾਂ ਮੈਂ ਪੰਜ ਸਾਢੇ ਪੰਜ ਕਿਲੋ ਬੱਚੇ ਨੂੰ ਚੰਘਾ ਕੇ ਚੋਈ ਆ। ਚਵਾ ਚੂ ਮੈਂ ਇਹਨੂੰ ਬਹੁਤ ਜ਼ਿਆਦਾ ਲੱਗਾ, ਓਲਾ ਰੂ ਵਰਗਾ।
ਠੀਕ ਹੈ ਜੀ। ਹੂੰ ਲਓ ਵੀ, ਬਾਕੀ ਕੱਲਾ ਢਾਂਚਾ ਹੀ ਨਹੀਂਗਾ, ਬਾਕੀ ਆਰਡਰ ਲੇਵਾ ਵੀ ਬਹੁਤ ਕਮਾਲ ਦਾ ਹੈ।
ਹਾਂਜੀ,
ਸੋ ਕਿਸੇ ਫਾਰਮਰ ਭਰਾ ਨੇ, ਠੀਕ ਹੈ ਜੀ, ਪੰਦਰਾਂ ਲੀਟਰ ਤੋਂ ਪਲੱਸ ਚਾਹੇ ਸੋਲਾਂ ਲੀਟਰ ਤੋਂ ਬਾਹਰ-ਬਾਹਰ ਪਸ਼ੂ ਖਰੀਦਣਾ, ਵੱਡੀ ਮੱਝ ਦਿਖਾ ਦਿਆਂਗੇ, ਕਿਉਂਕਿ ਹਰੇਕ ਵੀਰ ਨੂੰ ਹੁੰਦਾ ਵੀ ਡੇਅਰੀ ਪਰਪਸ ਵਾਸਤੇ ਕਿਸੇ ਭਰਾ ਨੇ ਪਾਉਣੀ ਆ ਵੱਡੀ ਮੱਝ, ਸੋਲਾਂ ਸਤਾਰਾਂ ਲੀਟਰ ਤੋਂ ਬਾਹਰ ਜੇਕਰ ਮੱਝਾਂ ਚੱਲਦੀਆਂ ਨੇ ਤੇ ਹਰੇਕ ਫਾਰਮਰ ਨੂੰ ਹੁੰਦਾ ਵੀ ਆਪਾਂ ਡੇਅਰੀ ਪਰਪਸ ਵਾਸਤੇ ਪਾਉਣੀ ਆ, ਸੋਲਾਂ ਸਤਾਰਾਂ ਜਾਂ ਸੋਲਾਂ ਸਤਾਰਾਂ ਲੀਟਰ ਤੋਂ ਬਾਹਰ ਚੱਲਣ ਵਾਲੀ ਮੱਝ ਚਾਹੀਦੀ ਆ।
ਬਹੁਤ ਵੱਡੀ ਮੈਂ ਸੰਧੂ ਸਾਹਿਬ। ਹਾਂਜੀ ਹਾਂਜੀ
ਤਾਜੀ ਸੂਈ ਆ, ਪ੍ਰੋਪਰ ਗੱਲਬਾਤ ਕਰਦੇ ਆ, ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਵੀਡੀਓ ਬਾਕੀ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਦੇ ਆ ਜੀ।
ਬਸ ਜੀ ਬਸ।
ਠੀਕ ਆ ਜੀ, ਆਓ ਕਰਦੇ ਆ ਪੂਰੀ ਗੱਲਬਾਤ। ਅਬ ਦੋਸਤੋ ਸ਼ੁਰੂਆਤ ਕਰਾਂਗੇ ਇੱਕ ਬਹੁਤ ਖੂਬਸੂਰਤ, ਜਿਵੇਂ ਪਹਿਲਾਂ ਵੀ ਆਪਾਂ ਜ਼ਿਕਰ ਕਰ ਦਿੱਤਾ, heavy structure, heavy body weight ਮੱਝ ਦਿਖਾ ਰਹੇ ਹਾਂ। ਤੀਜਾ ਸੂਆ ਸੂਈ ਆ। ਗਗਨ ਵੀਰੇ, ਜਿਵੇਂ ਤੁਸੀਂ ਦੱਸ ਹੀ ਦਿੱਤਾ ਵੀ ਅੱਜ ਮਾਰਨਿੰਗ ਸੂਈ ਹੈ ਕਿ ਰਾਤੀ?
ਸੰਧੂ ਸਾਹਿਬ ਚਾਰ ਵਜੇ ਸੂਈ ਆ ਜੀ ਮਾਰਨਿੰਗ ਤੜਕੇ, ਇਹਨੇ ਸੱਤ ਵਜੇ ਸੁਬਾਹ ਜੇਰ ਪਾਈ ਆ।
ਅੱਜ ਹੀ ਮਾਰਨਿੰਗ ਆ। ਠੀਕ ਹੈ ਜੀ।
ਠੀਕ ਆ ਜੀ।
ਹਾਂ
ਬੱਚੇ ਨੂੰ ਆਪਾਂ ਪਿਆ ਪਿਊ ਕੇ ਕੱਟਾ ਮਗਰਾ, ਆਪਾਂ ਕੋਈ ਛੇ ਕਿਲੋ ਪੰਜ ਦੇ ਲਾਗੇ ਬੰਨੇ ਆਪਾਂ ਚੋਈ ਆ।
ਹਾਂ, ਠੀਕ ਹੈ ਜੀ।
ਹਾਂਜੀ, ਚਵਾ ਚੂ ਬਹੁਤ ਚੰਗਾ ਲੱਗਾ ਮੈਨੂੰ।
ਲਓ ਚੁਬਾਵਾ ਚੰਗਾ ਹਨਾ,
ਮੈਂ ਨਾ ਵੀ ਢੇੜ ਦੂਗੀ ਫਰਸ਼ਾਂ ਫੁਰਸ਼ਾਂ ਹੀ ਤੇ ਐਡਾ ਚਵਾ ਚੰਗਾ ਐਂਡ ਹੀ ਹੋਇਆ ਪਿਆ ਐਂਡ ਹੀ।
ਵੀ ਖਤਮਾਂ ਹੀ ਹੋਈਆਂ ਪਈਆਂ ਗੱਲ ਕਾਦੀ ਆ। ਲਓ ਵੀ ਤੀਜਾ ਸੂਆ ਤੇ ਗਗਨ ਵੀਰੇ ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਦੂਜੇ ਸੂਬੇ ਵੀਰਾਂ ਤੋਂ ਕੋਈ ਸ਼ਹਿਰ ਦੀ ਤਸੱਲੀ।
ਹਾਂ ਸੰਧੂ ਸਾਹਿਬ, ਉਹਨਾਂ ਨੇ ਇਹ ਵੀਰਾਂ ਨੇ ਆਪਾਂ ਨੂੰ ਕਿਹਾ ਬਹੁਤ ਚੰਗੇ ਬੰਦੇ ਜਿਹਨਾਂ ਤੋਂ ਆਪਾਂ ਮੈਂ ਲਈ ਆ, ਉਹਨਾਂ ਕਿਹਾ ਅਸੀਂ ਸਤਾਰਾਂ ਕਿਲੋ ਇਹਦੇ ਥੱਲੇ ਦੂਜੇ ਸੂਏ ਦੁੱਧ ਚੋਇਆ ਵਾ।
ਹਾਂਜੀ, ਸਤਾਰਾਂ ਕਿਲੋ, ਵੈਰੀ ਗੁੱਡ।
ਹਾਂਜੀ, ਬਾਰਡਰ ਏਰੀਏ ਦੀ ਮੈਂ ਆ, ਬਹੁਤ ਚੰਗੀ ਮੈਂ ਆ, ਬਰੀਡ ਦੀ ਮੈਂ ਆ।
ਲਓ ਵੀ ਜਿਵੇਂ ਇੱਕ ਦੋਸਤੋ ਕਿਤੇ ਨਾ ਕਿਤੇ ਕੋਈ ਵੀਰ ਕ੍ਰਾਸ ਮੰਨ ਲਏ, ਕੋਈ ਨੀਲੀ ਦਾ ਅੰਗ ਪੱਖ ਸਮਝ ਲਏ, ਕਈ ਵਿੱਚ ਵੀਰ ਵੇਖਦੇ ਵੀ ਜਿਵੇਂ ਬਿਲਕੁਲ ਅੱਖਾਂ ਦੇ ਵਿੱਚ ਜਵਾਬ ਆ, ਗੋਲ ਸਿੰਗ, ਮੱਥੇ ਬੱਲ, ਮਗਰਲੇ ਖੁਰ ਧੋਤੇ ਆ।
ਹਾਂ ਬਸ ਜੀ ਬਸ। ਹਾਂ
ਜੇ ਚੱਡੇ ਲੇਵੇ ਦੀ ਗੱਲ ਕਰੀਏ ਤੇ ਤੁਸੀਂ ਸਾਹਮਣੇ ਦੇਖੋ ਕੋਈ ਪੰਜ ਚਾਰ ਪੰਜ ਚਾਰ ਕਿਲੋ ਬੋਲਾ ਗਗਨ ਵੀਰਾਂ ਦਾ ਵੀ ਮਾਰਨਿੰਗ ਆਪਾਂ ਚੋਇਆ ਹੈ ਤੇ ਘਰੇ ਤੁਹਾਡੇ ਬਿਲਕੁਲ ਇੱਥੇ ਫਾਰਮ ਤੇ ਜੇਰ ਪਈ ਆ।
ਆਪਣੇ ਸੰਧੂ ਸਾਹਿਬ ਘਰੇ ਸਾਰਾ ਕੁਝ ਹੋਇਆ ਵਾ, ਰਾਤੀ ਮੈਂ ਆਈ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ
ਲਓ ਵੀ ਰਾਤੀ ਆਈ ਆ, ਮਾਰਨਿੰਗ ਸੂਪੀ ਆ, ਜੇਰ ਪ੍ਰੋਪਰ ਪਾ ਦਿੱਤੀ ਆ। ਬਾਕੀ ਕਰਮਾਂ ਵਾਲੀ ਕੱਦ ਬੋਤ ਵਾਲੇ ਪਾਸਿਓਂ ਕੋਈ ਵੀ ਮੇਰਾ ਸੱਜਣ ਭਰਾ ਆ ਜਾਂਦਾ ਤੇ ਕੋਈ ਇਹ ਨਹੀਂ ਇੱਥੇ ਆਣ ਕੇ ਆਖੂਗਾ ਵੀ ਮੱਝ ਛੋਟੀ ਹੈ ਜਾਂ ਮੀਡੀਅਮ ਦਰਮਿਆਨੀ ਹਾਈਟ ਦੇ ਵਿੱਚ ਆ।
ਸੰਧੂ ਸਾਹਿਬ, ਇਹ ਇਹ ਛੋਟੇ ਹਾਥੀ 'ਚ ਨਹੀਂ ਜਾਣੀ, ਇਹ ਬਲੈਰੋ 'ਚ ਹੀ ਜਾਣੀ ਆ।
ਮਗਰ ਕੱਟਾ ਆ, ਫਿਰ ਵੱਡੇ ਪਸ਼ੂ ਆ, ਫਿਰ ਗਗਨ ਵੀਰੇ ਚੰਗੇ ਵੱਡੇ ਸੰਦ 'ਚ ਹੀ ਜਾਣਗੇ।
ਹਾਂ ਬਸ ਜੀ ਬਸ।
ਲਓ ਵੀ ਇੱਕ ਵਾਰੀ ਤੁਹਾਨੂੰ ਆਪਾਂ ਤੋੜ ਕੇ ਚਲਾ ਕੇ ਤਸੱਲੀ ਨਾਲ ਦਿਖਾ ਰਹੇ ਆ।
ਹਾਂ
ਇੱਧਰ ਇੱਕ ਵਾਰੀ ਮੇਰਾ ਭਰਾ ਕੱਢਿਓ ਨਿਗਾਹ ਦੇ ਵਿੱਚੋਂ। ਠੀਕ ਆ ਜੀ। ਹਾਈਟ ਲੈਂਥ ਬਹੁਤ ਖੂਬਸੂਰਤ। ਸੋ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ, ਐਨੀਮਲ ਚੰਗਾ, ਤੁਸੀਂ ਚੋਲਿਓ ਸਤਾਰਾਂ, ਤੁਸੀਂ ਚੋਲਿਓ ਅਠਾਰਾਂ, ਕਿਉਂਕਿ ਨਾਰਮਲੀ ਕਿਤੇ ਨਾ ਕਿਤੇ ਆਪਾਂ ਛੋਟੀਆਂ ਮੱਝਾਂ ਵੀ ਲੈ ਜਾਂਦੇ ਆ ਤੇ ਚਲੋ ਦਸ ਅੱਠ ਨੌ ਦਸ ਲੀਟਰ ਤੋਂ ਉਹ ਵੀ ਨਹੀਂ ਟੁੱਟਦੀਆਂ।
ਵੱਡੀ ਮੈਂ ਆ, ਛੋਟੀ ਮੈਂ ਨਹੀਂ। ਬਸ ਜੀ ਬਸ।
ਠੀਕ ਆ, ਵੱਡੀ ਮੱਝ ਆ ਤੇ ਨਾਰਮਲੀ ਇੱਕ ਆਈਡੀਆ ਆਪਾਂ ਲਾ ਸਕਦੇ ਆ ਵੀ ਦੁੱਧ ਕਰਮ ਵਾਲੀ ਚੰਗਾ ਚਬਾਊਗੀ। ਪਿੱਠ ਪੁੜਾ ਤੁਸੀਂ ਦੇਖੋ, ਬਹੁਤ ਖੂਬਸੂਰਤ ਚੌੜਾ ਪਿੱਠ ਪੁੜਾ ਆ।
ਐੜੇ ਸ਼ੇਰ ਪਾਲਣੇ ਸੌਖੇ ਥੋੜਾ ਸੰਧੂ ਸਾਹਿਬ। ਹਲੇ ਤੇ ਮੈਂ ਮੰਨ ਲਓ ਸੂਈ ਆ, ਲੱਕਾ ਲੁੱਕਾ ਲਾਇਆ ਮੈਂ ਨੇ, ਪਰ ਮੈਂ ਤੇ ਮੈਂ ਨਾ ਵੀ ਗੱਲਾਂ ਹੀ ਗਾਂਹ ਕਰ ਦੂਗੀ, ਮੈਂ ਨਾ ਵੀ ਐਂਡ ਕਰਾ ਦੂਗੀ ਜੀ ਐਂਡ।
ਸਹੀ ਆ, ਹਜੇ ਇਹਨੇ ਖਿੜਨਾ ਖੁੜਨਾ ਕਰਮ ਵਾਲੀ ਸੂ ਸਵਾ ਦੇ ਵਿੱਚ ਆ। ਬਾਕੀ ਪਿੰਡੇ ਪੁੰਡੇ ਵਾਲੇ ਪਾਸਿਓਂ ਵੀ ਮੇਰਾ ਭਰਾ ਇੱਕ ਵਾਰੀ ਝਾਤ ਮਾਰੋ, ਕਿਸੇ ਪਾਸਿਓਂ ਕਈ ਵਾਰ ਹੁੰਦਾ ਨਾ ਵੀ ਪਸ਼ੂ ਸੂ ਕੇ ਕੋਈ ਤਹਿ ਜੀ ਲਾ ਜਾਂਦਾ, ਕੋਈ ਇਹਨੂੰ ਕਰਮ ਵਾਲੀ ਨੂੰ ਇਹ ਗੱਲਬਾਤ ਨਹੀਂ ਵਿੱਚ ਨਜ਼ਰ ਆਊਗੀ ਵੀ ਸੂ ਸਵਾ ਕੇ ਵੀ ਐ ਲੱਗਦੀ ਹੈ ਵੀ ਹਜੇ ਕਿਤੇ ਨਾ ਕਿਤੇ ਪਸ਼ੂ ਸੂਣ ਵਾਲਾ।
ਮਤਲਬ ਕੋਈ ਨਹੀਂ ਸੰਧੂ ਸਾਹਿਬ।
ਠੀਕ ਆ ਜੀ, ਕਿਸੇ ਪਾਸਿਓਂ ਕੋਈ ਤਹਿ ਨਹੀਂ, ਕੋਈ ਲੱਕਾ ਨਹੀਂ ਗਾ। ਬਾਕੀ ਬਹੁਤ ਖੂਬਸੂਰਤ ਭਾਂਡਾ, ਥੱਲੇ ਤੁਸੀਂ ਵੇਖੋਗੇ ਚੌਰਸ ਲੇਵਾ, ਆਰਡਰ ਕੁਆਲਿਟੀ ਚੰਗੀ ਆ, ਮੁੱਠੀ ਮੁੱਠੀ ਥਣ ਆ, ਲੇਵੇ ਦੀ ਬਣਤਰ ਚੰਗੀ ਆ। ਵੈਸੇ ਹੁਣ ਚੁਵਾਈ ਦਾ ਸਮਾਂ ਹੋਇਆ ਪਿਆ, ਮਾਰਨਿੰਗ ਪੰਜ ਚਾਰ ਕਿਲੋ ਬੋਲਾ ਵੀਰਾਂ ਦਾ ਕੱਢਿਆ। ਇੱਧਰ ਬਹਿਣੀ ਵਾਲੇ ਪਾਸਿਓਂ ਤੁਸੀਂ ਵੇਖੋ, ਆਹ ਦੇਖੋ ਜੀ,
ਹਾਂਜੀ ਹਾਂਜੀ
ਕਰੋ ਚੈੱਕ, ਠੀਕ ਹੈ ਜੀ।
ਸੰਧੂ ਸਾਹਿਬ, ਮੈਂ ਨਾ ਵੀ ਗੱਲਾਂ ਹੀ ਗਾਂ ਵਾ, ਸਿਫਤ ਜਿੰਨੀ ਕਰ ਲੋ ਉਨੀ ਥੋੜੀ ਆ ਮੈਂ ਦੀ।
ਹਾਂ, ਨਹੀਂ ਮੱਝ ਹੀ ਚੰਗੀ ਆ, ਦੁਧਾਰੂ ਮੈਂ ਆ ਪੂਰੀ।
ਮੈਂ ਬਹੁਤ ਜ਼ਿਆਦੀ ਮੈਂ ਚੰਗੀ ਆ, ਚੰਗੇ ਵੀਰ ਮੇਰੇ ਫਾਰਮ ਤੋਂ ਚ- ਚ- ਚੰਗੇ ਤੋਂ ਚਲੇਗੀ ਨਾ, ਭਾਵੇਂ ਵੀਹ ਕਿਲੋ ਦੁੱਧ ਚੋਲੇ ਮੈਂ ਤੋਂ, ਜਿੱਡੀ ਮੈਂ ਜਾਤ ਪਾਤ ਦੀ ਤੇ ਕਰਤੂਤ ਵਾਲੀ ਆ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂ,
ਕਿਤੇ ਨਾ ਕਿਤੇ ਗਗਨ ਵੀਰੇ ਚਲੋ ਨਸਲ ਜਾਤ ਮਿਲ ਜਾਏ ਤੇ ਸੇਵਾ ਕਰਨ ਦਾ ਵੀ ਨਜ਼ਾਰਾ ਆ ਜਾਂਦਾ ਹਨਾ।
ਮੈਂ ਨਾ ਸੰਧੂ ਸਾਹਿਬ ਜਿੱਥੇ ਦੋ ਰੱਖਣੀਆਂ ਇੱਕ ਹੀ ਬੜੀ ਆ।
ਬਸ ਬਸ।
ਹਾਂਜੀ
ਲਓ ਵੀ ਪਰਲੇ ਪਾਸੇ ਵੀਰ ਗਗਨ ਖੜਾ, ਠੀਕ ਹੈ ਜੀ। ਬਾਕੀ ਹਾਈਟ ਕੱਦ ਦਾ ਤੁਸੀਂ ਨਾਰਮਲੀ ਅੰਦਾਜ਼ਾ ਲਾ ਲਓਗੇ ਵੀ ਮੋਢਿਆਂ ਤੱਕ ਆਉਂਦੀ ਹੈ ਕਰਮਾਂ ਵਾਲੀ, ਪੂਰੀ ਵੱਡੀ ਹਾਈਟ ਨਾਲ ਤਾਂ ਥਣਾਂ ਦੀ ਸਫਾਈ ਆ, ਲੇਵਾ ਪਧਰਾਈ ਵੇਖ ਲਈਏ ਤੁਸੀਂ, ਸਪੇਸ ਗੈਪ ਚੰਗਾ, ਚਵਾਈ ਚੰਗੀ ਆ, ਮਗਰ ਕੱਟਾ, ਤੀਜਾ ਸੂਆ ਸੂਈ ਆ।
ਹਾਂਜੀ ਹਾਂਜੀ।
ਗਗਨ ਡਿਮਾਂਡ ਲੈਣ ਦੇਣ ਕੀ ਕਰਦਾ ਪਿਆ ਵੀਰ?
ਡਿਮਾਂਡ ਤੇ ਸੰਧੂ ਸਾਹਿਬ ਆਪਾਂ ਰੋਜ਼ ਦੀ ਵੇਖੀ ਦੀ, ਇਹੋ ਜਿਹੀਆਂ ਦੋ ਦੋ ਦੀਆਂ ਵਿਕਦੀਆਂ।
ਆਹ
ਦੇ ਦਈਏ ਇੱਕ ਸੱਤਰ ਦੀ,
ਜਾਇਜ਼ ਕਰਕੇ ਆਪਾਂ ਦੇਣੀ ਆ ਭੈਣ ਭਰਾਵਾਂ ਨੂੰ, ਲਾਗੇ ਲੱਗਣ ਦੇਣਾ ਵੀ ਇਹ ਨਹੀਂ ਵੀ ਭਜਾਉਣਾ ਉਹਨਾਂ ਨੂੰ ਹੈ।
ਡੇਢ ਦੀ ਦੇ ਦਈਏ ਜੀ।
ਡੇਢ ਦੀ
ਹਾਂ, ਹੋਰ ਵੀ ਛੋਟ ਚੱਪਾ ਕਰ ਦਾਂਗੇ, ਕੋਈ ਗੱਲ ਨਹੀਂ।
ਖੁੱਲਾ ਡੋਲਾ ਮਾਨਤਾਨ ਕਰਨਾ ਆਪਾਂ, ਮਤਲਬ ਇਹ ਵੀ ਕੋਈ ਦੋ ਸੌ ਚਾਰ ਸੌ ਵਾਲਾ ਨਹੀਂ, ਇੱਕ ਇੱਕ ਗੱਲ ਕਰਦੇ ਵੀ ਇੱਕ ਦੋ ਚਾਰ ਸੌ ਪੰਜ ਸੌ ਰੁਪਇਆ ਮਾਨਤਾਨ ਨਹੀਂ ਕਰੀ ਜਿਹੜਾ।
ਇੱਕ ਪੰਤਾਲੀ ਦੀ ਸੰਧੂ ਸਾਹਿਬ ਬੱਚਾ ਹੀ ਲਾਉਣਾ ਆਪਾਂ ਇਹਨੂੰ।
ਇੱਕ ਪੰਤਾਲੀ ਦੀ।
ਹਾਂ,
ਲਓ ਵੀ ਇੱਕ ਪੰਤਾਲੀ ਦੀ ਗਗਨਾਂ ਦਾ ਵੀ ਇਹ ਜਿਹੜੀ ਆਪਾਂ ਮੱਝ ਦੇਣੀ ਅੱਜ ਭਰਾਵਾਂ ਨੂੰ। ਬਾਕੀ ਜਿਹੜੇ ਆਪਣੇ ਸੱਜਣ ਫਾਰਮਰ ਡੇਅਰੀ ਪਰਪਸ ਵਾਸਤੇ ਖਰੀਦਣੀ ਚਾਹੁੰਦੇ ਆ, ਉਹ ਤੁਸੀਂ ਜ਼ਰੂਰ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢ ਲਿਓ। ਮੱਝ ਵੀ ਪੂਰੀ ਵੱਡੀ ਆ, ਹੋਰ ਵੀ ਮੱਝਾਂ ਤੁਹਾਨੂੰ ਦਿਖਾਵਾਂਗੇ, ਮੀਡੀਅਮ ਹਾਈਟ ਦੇ ਵਿੱਚ ਵੀ ਆ। ਕੱਦ ਹਾਈਟ ਤੁਹਾਨੂੰ ਇੱਕ ਅੰਦਾਜ਼ਾ ਹੋ ਜਾਊਗਾ ਨਾਲ ਦੀਆਂ ਮੱਝਾਂ ਵੇਖ ਕੇ ਵੀ ਪੂਰੇ ਵੱਡੇ ਕੱਦ ਕਾਰ ਦੇ ਵਿੱਚ ਆ। ਕਿੱਲਿਆਂ ਵਾਂਗੂ ਥਣ ਗੱਡੇ ਪਏ ਕਰਮਾਲੀ ਦੇ, ਚਬਾਵਾ ਚਬੂਵਾ ਚੰਗਾ ਕਰਮਾਲੀ ਦਾ।
ਬਹੁਤ ਚੰਗਾ ਚਵਾ ਚੂ ਬੜਾ ਵਧੀਆ ਲੱਗਾ, ਭੋਲਾ ਰੂ ਵਰਗਾ।
ਹਾਂ ਹਾਂ ਹਾਂ, ਆਹ ਦੇਖੋ ਜੀ, ਆਹ ਦੇਖੋ, ਬਹੁਤ ਖੂਬਸੂਰਤ ਲੇਵਾ, ਥਣ, ਸਪੇਸ ਗੈਪ ਚੰਗੀ ਆ।
ਹਾਂਜੀ, ਬਹੁਤ ਚੰਗੀ ਮੈਂ ਆ।
ਹੋ ਸਕਿਆ ਤੇ ਆਪਾਂ ਤੁਹਾਨੂੰ ਵਿੱਚ ਨਾਲ ਦੀ ਨਾਲ ਚਵਾਈ ਵੀ ਕਰਕੇ ਦਿਖਾਵਾਂਗੇ ਭਰਾਵਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਅੱਗੇ ਗਗਨ ਚੱਲਦੇ ਆ, ਸੈਕਿੰਡ ਨੰਬਰ ਤੇ ਆਪਣੇ ਕੋਲ ਇੱਕ ਆਹ ਮੱਝ ਆ ਜਾਂਦੀ ਆ,
ਸੰਧੂ ਸਾਹਿਬ, ਇਹ ਮੈਂ ਤਾਂ ਤੀਜਾ ਸੂਆ ਜੀ, ਇਹ ਗਾਲ ਦੇ ਥਣੋਂ ਮੈਂ ਤਿੱਲੜ ਜੀ,
ਤੀਜਾ ਸੂਆ ਜੀ। ਲੈ ਵੀ ਅਗਲੇ ਆਪਣਾ ਇੱਕ ਬਹਿਣੀ ਵਾਲੇ, ਇੱਕ ਬਹਿਣੀ ਵਾਲੇ ਅਗਲੇ ਥਾਂ ਦੋਸਤੋ ਤਿੱਲੜ ਇਹ ਮੈਂ ਤੁਹਾਨੂੰ ਦਿਖਾ ਰਿਹਾ ਤੇ ਉਲਟ ਬਹਿਣੀ ਵਾਲਾ ਪਾਸਾ ਕਹਿ ਦਿੰਦੇ, ਕਈਆਂ ਨੂੰ ਨਹੀਂ ਸਮਝ ਲੱਗਦੀ।
ਕਬੈਣੀ ਵਾਲੇ ਪਾਸਿਓਂ। ਹਾਂਜੀ, ਬਾਕੀ
ਜਿਹੜੇ ਪਾਸੇ ਆਪਾਂ ਬੈਠ ਕੇ ਚਵਾਈ ਕਰਦੇ ਆ ਉਹਦੇ ਉਲਟ ਪਾਸੇ ਵਾਲਾ ਅਗਲਾ ਥਣ ਆ।
ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ, ਮੈਂ ਨਸਲ ਨੁਸਲ ਦੀ ਬੜੀ ਕਾਲੀ ਸ਼ਾਹ ਮੈਂ ਆ, ਦੁੱਧ ਮੈਂ ਮੰਨ ਲਓ ਤਿੱਲੜ ਹੀ ਮੈਂ ਦੁੱਧ ਬਾਰਾਂ ਕਿਲੋ ਦਊਗੀ।
ਹਾਂ, ਸਿੰਗੀ ਸ਼ੁੰਗੀ ਬੜੀ ਆ ਨਾ, ਛੋਟੀ ਆ।
ਆਹੋ, ਆਏ ਆਪਣੇ ਬੰਦਿਆਂ ਤੋਂ ਮੈਂ ਆਈ ਆ, ਮੰਨ ਲਓ ਆਪਣੇ ਰਿਸ਼ਤੇਦਾਰਾਂ ਤੋਂ ਆਈ ਮੈਂ, ਦੁੱਧ ਮੈਂ ਮੰਨ ਲਓ ਤਿੱਲੜ ਵੀ ਆ ਨਾ ਤਾਂ ਵੀ ਬਾਰਾਂ ਕਿਲੋ ਦਊਗੀ।
ਹੂੰ ਹਾਂ ਹਾਂ, ਠੀਕ ਆ।
ਹਾਂ, ਬਹੁਤ ਚੰਗੀ ਮੈਂ।
ਲਓ ਵੀ ਮਧਰੀ ਗੋਡੀ ਦੀ ਆ, ਮਧਰੀ ਡੌਲੀ ਤੇ ਆ।
ਹਾਂਜੀ
ਬਾਕੀ ਚਲੋ ਤਿੰਨਾਂ ਥਣਾਂ ਦੇ ਵਿੱਚੋਂ ਕਰਮਾਂ ਲਈ ਇਹ ਚਵਾਜੇ ਦਸ, ਇਹ ਚਵਾਜੇ ਬਾਰਾਂ, ਕਿਉਂਕਿ ਅਗਲਾ ਥਣ ਆ।
ਹਾਂਜੀ।
ਨਾਰਮਲੀ ਸਾਰੇ ਭਰਾ ਜਾਣਦੇ ਵੀ ਕਈ ਵਾਰ ਮਗਰਲੇ ਥਣ ਦੀ ਘਾਟ ਜ਼ਿਆਦਾ ਮਹਿਸੂਸ ਹੁੰਦੀ ਆ, ਇਹ ਅਗਲੇ ਥਣ ਦੀ ਤਿਲ ਆ, ਠੀਕ ਆ।
ਮੁੰਡਿਆਂ ਨੂੰ ਨਾ ਘੱਲਿਓ ਬਾਈਪਾਸ ਤੋਂ, ਆਪ ਜਾਓ।
ਪਿੰਡਾ ਪਤਲਾ ਬਿਲਕੁਲ, ਤੀਜਾ ਸੂਆ ਇਸ ਮੈਂ ਨੇ ਸੂਣਾ। ਆਹ ਦੇਖੋ ਵੈਸੇ ਗਗਨ ਜੇਕਰ ਆਪਾਂ ਵੇਖੀਏ ਪੁੜੇ ਪੁੜੇ ਨਵਾਏ ਦੋ ਤਿੰਨ ਚੋਂ ਦੋ ਤਿੰਨਾਂ ਦਿਨਾਂ ਦੇ ਵਿੱਚ ਤੇ ਦਿਹਾੜੀ ਡੰਗ ਦੀ ਖੇਡ ਹੀ ਆ।
ਸੂਪੂ ਸੰਧੂ ਸਾਹਿਬ ਹੋ ਸਕਦਾ ਸਵੇਰ ਤੱਕ ਹੀ ਸੂਈ ਪਵੇ। ਹਾਂਜੀ ਹਾਂਜੀ
ਲਓ ਜੀ ਦਿਹਾੜੀ ਡੰਗ ਤੱਕ ਜਿਹੜੀ ਇਹ ਸੂਪ ਹੋਊਗੀ।
ਹਾਂਜੀ
ਬਾਕੀ ਥਣ ਥੁਣ ਤੁਹਾਡੇ ਸਾਹਮਣੇ ਆ, ਬੈਕ ਸਾਈਡ ਤੋਂ ਤੁਹਾਨੂੰ ਦਿਖਾ ਰਹੇ ਆ।
ਹਾਂਜੀ।
ਆਹ ਦੇਖੋ ਜੀ, ਮਗਰਲੇ ਥਣ ਬਿਲਕੁਲ ਓਕੇ ਆ, ਬਹਿਣੀ ਵਾਲਾ ਜਿਹੜਾ ਅਗਲਾ ਥਣ ਬਿਲਕੁਲ ਓਕੇ ਆ। ਇੱਕ ਬਹਿਣੀ ਵਾਲਾ ਅਗਲਾ ਥਣ ਜਿਹੜਾ ਬਲੌਕ ਆ, ਬੰਦ ਆ, ਠੀਕ ਆ ਜੀ।
ਆਹ ਦੇਖੋ, ਕਰੋ ਚੈੱਕ, ਠੀਕ ਆ ਜੀ। ਬਾਕੀ ਪਿੱਠ ਪੁੜਾ ਸੋਹਣਾ, ਮੈਂ ਤਾਂ ਪੁੜੇ ਪੜੇ ਖਿੱਚੀ ਬੈਠੀ ਕਰਮਾਂ ਵਾਲੀ, ਪੁੜੇ ਪੜੇ ਨਵਾਏ ਆ, ਸੂਫੂਗੀ ਦਿਹਾੜੀ ਡੰਗ ਦੀ ਖੇਡ ਆ।
ਖਵਾ ਦੋਗੀ ਬੋਲੀ ਸੰਧੂ ਸਾਹਿਬ।
ਆ ਸਫ਼ਰ ਤੇ ਜਾਂਦਿਆਂ ਵੀ ਸੂ ਸਕਦੀ ਆ।
ਬਾਕੀ ਮੈਂ ਥੱਲੇ ਬਹੁਤ ਜ਼ਿਆਦੀ ਆ। ਮੈਂ ਚਲੋ ਚਾਰੇ ਥਣ ਮੈਂ ਦਾ ਚੌਥਾ ਥਣ ਵੀ ਚੱਲ ਜਾਂਦਾ ਤੇ ਮੈਂ ਵੈਸੇ ਨੱਬੇ ਹਜ਼ਾਰ ਦੀ ਸੀ।
ਆ
ਬਾਕੀ ਤੁਹਾਨੂੰ ਪਤਾ ਹੀ ਆ ਮਾਲ ਵਿਕਦਾ।
ਬਾਕੀ ਇਹਨਾਂ ਵੀ ਬੂਥੀ ਬਾਥੀ ਦੀ ਚੰਗੀ ਆ, ਸਿੰਗੀ ਸੁੰਗੀ ਸੋਹਣੀ ਆ ਨਾ।
ਚੰਗੀ ਮੈਂ ਸਾਫ ਸੁਥਰੀ ਆ, ਚਲੋ ਕਿਸੇ ਵੀਰ ਨੇ ਪੈਸੇ ਘੱਟ ਲਾਉਣੇ ਤੇ ਦੁੱਧ ਪੀਣ ਨੂੰ ਬਹੁਤ ਚੰਗੀ ਆ ਮੈਂ।
ਹਾਂ, ਤੇ ਇਹ ਗਗਨ ਵੀਰ ਕੀ ਮੁੱਲ ਕਰਦਾ, ਦੇ ਦਈਏ ਕਿੰਨੇ ਦੀ?
ਹਾਂਜੀ, ਮੁੱਲ ਨਹੀਂ ਸੰਧੂ ਸਾਹਿਬ ਕਰਨਾ, ਆਪਾਂ ਪੈਂਹਠ ਹਜ਼ਾਰ ਚ ਕੋਈ ਛੋਟ ਛੱਪਾ ਹੀ ਕਰਾਂਗੇ ਮੈਂ ਇਹਦਾ।
ਪੈਂਹਠ ਹਜ਼ਾਰ ਚੋਂ ਕੋਈ ਗੱਲ ਕਰਨੀ ਹੋਵੇ ਮੌਕੇ ਤੇ, ਕੋਈ ਦੱਸਣਾ ਹੋਵੇ ਵੀ ਇੱਕੋ ਹਾਂ ਵਾਲੀ ਗੱਲ।
ਹਾਂ, ਤਰੇਹਠ ਦੀ ਬਿਲਕੁਲ ਆਪਾਂ ਦੇਣੀ ਆ ਮੈਂ।
ਤਰੇਹਠ ਦੀ। ਲਓ ਵੀ ਦੋ ਹਜ਼ਾਰ ਹੋਰ ਮਾਨਤਾਨ ਹੋ ਜਾਊਗਾ।
ਹਾਂ
ਸੱਜਣ ਮੈਂ ਨੇ ਸੂਣਾ ਹੈ ਤੇ ਤਰੇਹਠ ਹਜ਼ਾਰ ਦੀ ਮਿਲ ਜੂਗੀ।
ਸੰਧੂ ਸਾਹਿਬ, ਬਾਕੀ ਦੁੱਧ ਵੀ ਮੈਂ ਦਸ ਤੋਂ ਬਾਰਾਂ ਕਿਲੋ ਸੌਖਾ ਭਰੂਗੀ, ਮੈਂ ਪੂਰੀ ਨਸਲ ਦੀ ਮੈਂ ਆ, ਕੋਈ ਉਹੋ ਜੀ ਮੈਂ ਨਹੀਂ ਆ।
ਆਹ ਆਹ ਦੇਖ ਲਓ ਜੀ, ਠੀਕ ਆ। ਆ ਇੱਕ ਬਹਿਣੀ ਵਾਲੇ ਪਾਸੋਂ ਜਿਹੜਾ ਮੋਟਾ ਥਣ ਤੁਸੀਂ ਵੇਖੋਗੇ, ਇਹ ਤੁਹਾਨੂੰ ਤੇਲਾ।
ਹਾਂਜੀ,
ਬਾਕੀ ਮੇਰੇ ਭਰਾਵੋ ਜ਼ਿਆਦਾਤਰ ਕਈ ਵਾਰ ਆਪਾਂ ਦੇਖਦੇ ਵੀ ਗਾੜ ਜੇਕਰ ਦਸ ਗਿਆਰਾਂ ਕਿਲੋ ਦਸ ਕਿਲੋ ਵਾਲਾ ਪਸ਼ੂ ਹੈ ਤੇ ਕਿਲੋ ਸਵਾ ਕਿਲੋ ਕੋਈ ਡੇਢ ਕਿਲੋ ਗਾੜ ਹੁੰਦੀ ਆ। ਸੋਲਾਂ ਸਤਾਰਾਂ ਕਿਲੋ ਵਾਲੀਆਂ ਮਈਆਂ ਦੀ ਤਕਰੀਬਨ ਕੋਈ ਤਿੰਨ ਕਿਲੋ ਢਾਈ ਕਿਲੋ ਗਾੜ ਹੁੰਦੀ ਆ, ਠੀਕ ਆ ਜੀ। ਤੇ ਤਕਰੀਬਨ ਚਲੋ ਇਹ ਅਗਲਾ ਥਣ ਆ, ਮਗਰਲੇ ਥਣਾਂ ਦੇ ਵਿੱਚੋਂ ਦੁੱਧ ਤੁਹਾਨੂੰ ਪੂਰਾ ਮਿਲਦਾ ਰਹੂਗਾ।
ਪੂਰਾ ਜੀ ਪੂਰਾ।
ਤੇ ਅੱਜ ਤਰੇਹਠ ਹਜ਼ਾਰ ਦੀ ਸਿਰਫ ਮਿਲੂਗੀ।
ਹਾਂਜੀ,
ਬਾਕੀ ਅੱਗੇ ਚੱਲਦੇ ਆਂ ਤੇ ਕਿੱਧਰ ਮੇਰੇ ਭਰਾਵਾਂ ਨੂੰ ਮੱਝ ਦਿਖਾਉਣੇ ਆਪਾਂ। ਇਹ ਵੀ ਗੱਭਣ ਆ ਗਈ ਆ, ਤਿਆਰੀ ਵਾਲੀ ਆ।
ਬਹੁਤ ਚੰਗੀ ਸੰਧੂ ਸਾਹਿਬ, ਮੈਂ ਚੌਦਾਂ ਪੰਦਰਾਂ ਸਰੀ ਮੈਂ ਆ, ਦਿਨ ਮੈਂ ਕੱਢਦੀ ਪੰਜ ਛੇ
ਲਓ ਜੀ, ਚੌਦਾਂ ਪੰਦਰਾਂ ਕਿਲੋ, ਮਤਲਬ ਕਿ ਚੌਦਾਂ ਪੰਦਰਾਂ ਕਿਲੋ ਦੁੱਧ ਚਵਾਉਣ ਵਾਲੀ ਆ।
ਪੰਦਰਾਂ ਕਿਲੋ ਸੰਧੂ ਸਾਹਿਬ ਮੈਂ ਦੁੱਧ ਚਵਾ ਜੂਗੀ। ਮੈਂ ਤਿੱਪਣ ਕਰੇ ਮੈਂ ਨਾ ਕਰੇ ਮੋਗਾ ਵਾਦੇ ਐ ਸਾਰ ਨੂੰ ਮੈਂ ਚੱਡਾ ਲਾ ਜੂਗੀ, ਬਾਰਡਰ ਏਰੀਏ ਦੀ ਮੈਂ ਅੱਜ ਹੀ ਲਈ ਮੈਂ ਸਵੇਰੇ।
ਠੀਕ ਹੈ ਜੀ। ਤੇ ਜਿਵੇਂ ਗਗਨ ਗੱਲਾਂ ਕਰਦਾ ਨਾ ਵੀ ਗੋਲ ਢੋਲ ਵਰਗੀ ਆ ਕਰਮ ਵਾਲੀ, ਹਨਾ।
ਮੈਂ ਨਾ ਵੀ ਮਗਰੋਂ ਆਵੇ ਮੈਂ ਵਿਖਾਓ, ਜੇ ਪਿੱਛੇ ਸਾਰ ਨੂੰ ਮੈਂ ਚੱਡਾ ਨਾ ਲਾਵੇ ਤੇ ਫਿਰ ਮੈਂ ਕਿਸੇ ਨੂੰ ਨਹੀਂ ਆਪਾਂ ਦੇਣੀ।
ਆਹ ਦੇਖੋ ਜੀ, ਕਰੋ ਚੈੱਕ ਮੇਰਾ ਭਰਾ, ਕੱਲੀਆਂ ਗੱਲਾਂ ਹੀ ਨਹੀਂ ਗੀਆਂ।
ਬਹੁਤ ਚੰਗੀ ਮੈਂ ਆ।
ਚਲੋ ਪਸ਼ੂ ਐਨੀਮਲ ਦੇ ਪੱਲੇ ਵੀ ਕੁਝ ਹੈਗਾ।
ਹਾਂ
ਦੇਖੋ ਇੱਕ ਸਾਰ ਪੱਧਰ ਤੇ ਬਿਲਕੁਲ ਤੂੰ ਤੱਕ ਜਿਹੜਾ ਦੋਸਤੋ ਲੇਵਾ ਤਿਆਰ ਕਰੀ ਜਾਂਦੀ ਆ, ਬਿਲਕੁਲ ਧੁੰਨ ਤੋਂ ਲੈ ਕੇ, ਠੀਕ ਆ।
ਸੰਧੂ ਸਾਹਿਬ, ਹੱਲੇ ਮਾਲ ਅੱਜ ਹੀ ਸਾਰਾ ਆਇਆ ਵਾ, ਉਹ ਵੱਡੀ ਮੈਂ ਰਾਤੀ ਆਈ ਮਾਲ, ਚਲੋ ਆ ਕੇ ਮਾਲ ਨੇ ਦਿਹਾੜੀ ਓਪਰਾਪਨ ਕਰਦਾ ਵਾ।
ਆਹ
ਹਾਂਜੀ, ਆ ਮੈਂ ਨੇ ਵੇਖੋ ਝੱਬੂ ਨਾਲ ਬੜਾ ਔਖਾ ਤੁਰਨਾ, ਮੈਂ ਇਹਨੂੰ ਸੰਗਲ ਪਿਆ ਤੁਹਾਡੇ ਸਾਹਮਣੇ ਹੁਣੇ ਲਾਇਆ ਆਪਾਂ।
ਬਿਲਕੁਲ। ਲਓ ਵੀ ਸਿੰਘ ਛੋਟਾ, ਗੋਲ ਸਿੰਘ ਆ, ਸਿੰਘ ਛੋਟਾ, ਲੰਬਾਈ ਲੰਬੂਈ ਚੰਗੀ ਆ, ਹਾਈਟ ਮੀਡੀਅਮ।
ਹਾਂਜੀ
ਨਾਰਮਲੀ ਆਪਾਂ ਸੌ ਚੋਂ ਨੱਬੇ ਅੱਸੀ ਪਚਾਸੀ ਪਰਸੈਂਟ ਮੱਝਾਂ ਐਡੇ ਕੱਦ ਕਾਠ ਦੇ ਵਿੱਚ ਕਈ ਵਾਰ ਵੇਖਦੇ, ਜੇਕਰ ਪੰਜਾਬ ਦੀ ਗੱਲ ਕਰੀਏ।
ਸੰਧੂ ਸਾਹਿਬ, ਬਾਕੀ ਮੁੱਕ ਦੀ ਗੱਲ ਇਹ ਆ, ਮੈਂ ਪੂਰੀ ਬਰੀਡਰ, ਮੈਂ ਕਾਲੀ ਬੰਬ ਮੈਂ ਆ, ਸ਼ਾਹੀ ਮੈਂ ਦੀ ਵੇਖੋ
ਬਾਕੀ ਹਾਂ ਹਾਂ ਦੇਖੋ ਜੀ। ਬਾਕੀ ਗਗਨ ਵੀਰੇ ਚਲੋ ਗੱਭਣ ਪਸ਼ੂ ਜਿਹੜੇ ਆਪਣੇ ਕੋਲੋਂ ਲੈ ਕੇ ਜਾਣਗੇ ਵੀਰ, ਕੋਈ ਪਿੱਛੇ ਭਾਰ ਦੀ ਪੂਰੀ ਗਰੰਟੀ ਤਸੱਲੀ।
ਫੁੱਲ ਜੀ ਫੁੱਲ ਗਾਰੰਟੀ ਦੇਵਾਂਗੇ, ਲੋਕਾਂ ਵਾਲੀ ਨਹੀਂ ਕਰਨੀ ਆਪਾਂ, ਤਿੰਨ ਦਿਨ ਦੀ ਗਾਰੰਟੀ ਹੋਊਗੀ ਫੁੱਲ।
ਚਲੋ ਜੀ, ਹਾਂ
ਬਸ ਪੁੱਤ ਬਸ ਬਸ, ਐਵੇਂ ਡਰੀ ਜਾਨੀ ਆ। ਆਜਾ
ਲਓ ਵੀ ਠੀਕ ਆ। ਸੋ ਬਾਕੀ ਦੁਧਾਰੂ ਮੱਝ ਆ ਦੋਸਤੋ, ਦੁੱਧ ਵਾਲੀ ਆ। ਚਲੋ ਗਾਂ ਕਿਸੇ ਫਾਰਮਰ ਭਰਾ ਦੀ ਜਿਹੋ ਜਿਹੀ ਸੇਵਾ ਰਹਿੰਦੀ ਆ, ਉਹ ਜਿਹਾ ਦੁੱਧ ਤੁਸੀਂ ਲੈ ਸਕਦੇ ਜੇ।
ਚਵਾਵੜਾ ਚੰਗਾ ਸੰਧੂ ਸਾਹਿਬ, ਤੇ ਪਣ ਬੋਲੀ ਜਿਆਦੀ ਚੰਗੀ ਆ, ਮੋਗਾ ਹੀ ਆ ਵੇ ਐ ਗੂਠੇ ਦੀ ਧਾਰ ਮੋਟੀ ਆਊਗੀ।
ਬਾਕੀ ਟਿੱਪਣ ਚੰਗੀ ਆ। ਹਾਂ, ਬਾਕੀ ਸੂਬਾ ਓਰੀਜਨਲ ਦੱਸ ਹੀ ਦਿੱਤਾ ਵੀ ਤੀਜਾ ਹੀ, ਦੂਜਾ ਦੂਜਾ ਸੂਬਾ।
ਦੂਜਾ ਸੂਆ ਸੰਧੂ ਸਾਹਿਬ ਆ, ਦੂਜਾ ਗਰੰਟਰ ਮੈਂ ਦੂਜੇ ਸੂਏ ਆ।
ਠੀਕ ਹੈ ਵੀ।
ਹਾਂਜੀ, ਉਹਦਾ ਮੈਂ ਡਰਦੀ ਮੈਂ ਘਰੋਂ ਨਹੀਂ ਕੱਢੀ ਉਹਨਾਂ ਬੰਦਿਆਂ ਨੇ, ਬਹੁਤ ਚੰਗੀ ਮੈਂ ਆ।
ਲਓ ਜੀ, ਹਾਂ ਆਹ ਦੇਖੋ ਜੀ,
ਬਸ ਪੁੱਤ ਬਸ,
ਠੀਕ ਹੈ। ਲਓ ਜੀ, ਇਧਰੋਂ ਇੱਕ ਬਹਿਣੀ ਵਾਲੇ ਪਾਸਿਓਂ ਦਿਖਾ ਦਿੱਤਾ ਤੁਹਾਨੂੰ। ਮੂੰਹ ਮੱਥੇ ਦੀ ਕਰਮਾਂ ਵਾਲੀ ਵੇਖੋ ਤੁਸੀਂ, ਚੰਗੀ ਆ, ਸਿੰਗ ਉੱਚਾ ਖੁੱਲਾ, ਠੀਕ ਆ ਜੀ। ਬਾਕੀ ਫੱਬਦੀ ਆ ਪੂਰੀ, ਕਿਉਂ ਪਲੀ ਪਲੀਤੀ ਪੂਰੀ ਆ ਤੇ ਚੰਗੀ ਮੈਂ ਆ।
ਬਹੁਤ ਚੰਗੀ ਸੰਧੂ ਸਾਹਿਬ। ਮੈਂ
ਦਿਨ ਲੈ ਜੇ ਪੰਜ ਲੈ ਜੇ ਚਾਰ।
ਪੰਜਾਂ ਛਿਆਂ ਦਿਨਾਂ ਤੋਂ ਪਹਿਲਾਂ ਪਹਿਲਾਂ ਸੰਧੂ ਸਾਹਿਬ ਮੈਂ ਸੂਈ ਹੋਊਗੀ ਆ।
ਤੇ ਅੱਜ ਇਹ ਗਗਨ ਕੀ ਮੁੱਲ ਦੀ ਹੈ ਫਿਰ?
ਦੇ ਦਈਏ ਇੱਕ ਪੰਜ ਦੀ,
ਹੁਣ ਆਪਾਂ ਸਾਰੀਆਂ ਲੱਖੋਂ ਬਾਹਰ ਨਾ ਰੱਖੀਏ, ਕੋਈ ਅੰਦਰ ਵੀ ਕਰ ਦਈਏ।
ਪਚਾਨਵੇਂ ਹਜ਼ਾਰ ਦੀ ਹਾਂ ਨਾ ਹੀ ਹੋਣੀ ਆ, ਬਸ ਉਹ ਚੋਂ ਕੋਈ ਛੋੜ ਛੱਪਾ ਹੀ ਹੋਣਾ ਜੀ।
ਪਚਾਨਵੇਂ ਦੀ।
ਇੱਕੇ ਰਾਈ ਆਪਾਂ ਸਾਰੇ ਪੈਂਡੇ ਉੱਤਰ ਜਾਣੇ ਆ।
ਲਓ ਵੀ ਇਹ ਪਚਾਨਵੇਂ ਹਜ਼ਾਰ ਦੀ ਥੋੜਾ ਦੂਰੀ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਆ, ਪਸ਼ੂ ਦੀ ਇੱਕ ਜੱਜਮੈਂਟ ਹੋ ਜਾਏਗੀ ਤੁਹਾਨੂੰ। ਪਚਾਨਵੇਂ ਹਜ਼ਾਰ ਦੀ ਇਹ ਗਗਨਾਂ ਦਾ ਵੀ ਦੇ ਦਿਆਂਗੇ ਅੱਜ। ਸੋ ਬਾਕੀ ਮੇਰਾ ਭਰਾ ਕਰ ਲਿਓ ਕੰਟੈਕਟ। ਪਿੱਠ ਪੁੜੇ ਤੁਸੀਂ ਤਸੱਲੀ ਨਾਲ ਦੇਖ ਲਓ, ਇੱਕ ਸਾਰ ਬਿਲਕੁਲ ਪੱਧਰ ਉੱਪਰੋਂ ਪਿੱਠ ਪੁੜੇ ਵਾਲੀ ਸਾਈਡ ਤੋਂ ਆ। ਬਾਕੀ ਸ਼ਾਹੀ ਸ਼ੂਈ ਚੰਗੀ ਆ ਮੈਂ ਦੇ ਵਿੱਚ, ਠੀਕ ਆ ਜੀ।
ਸੰਧੂ ਸਾਹਿਬ ਜਿਵੇਂ ਵਲੈਤਨ ਗਾਂ ਬਣਦੀ ਹੈ ਨਾ, ਇਦਾਂ ਮੈਂ ਬਣੂਗੀ।
ਆ ਠੀਕ ਹੈ ਜੀ।
ਹਾਂ, ਇਹ ਨਾ ਕੋਈ ਵੀਰ ਭਰਾ ਆਖੇ ਵੀ ਮੈਂ ਇਹਨੂੰ ਥਣ ਮੋਟਾ, ਪਰ ਮੈਂ ਪੋਲੀ ਐ ਰੂ ਵਰਗੀ ਹੋਊਗੀ ਆ, ਮੋਗਾ ਹੀ ਆ।
ਹਾਂ ਹਾਂ ਲਓ ਜੀ, ਹਾਂ ਆ ਦੇਖੋ,
ਬਸ ਪੁੱਤ ਬਸ, ਡਰਦੀ ਕਿਹੜੀ ਗੱਲੋਂ ਆ।
ਠੀਕ ਹੈ। ਲਓ ਵੀ ਇਹ ਪਚਾਨਵੇਂ ਹਜ਼ਾਰ ਦੀ ਅੱਜ ਤੁਹਾਨੂੰ ਮੱਝ ਮਿਲ ਜੂਗੀ, ਠੀਕ ਆ।
ਆ
ਇੱਧਰ ਇਹ ਗਗਨ ਆਪਣੇ ਕੋਲ ਇੱਕ ਵੱਡੀ ਵੱਛੀ, ਇੱਕ ਵੱਡੀ ਵੈੜ ਆ, ਐਚ ਐਫ ਦੇ ਵਿੱਚ ਸੂਈ ਹੈ ਤਾਜੀ
ਸੰਧੂ ਸਾਹਿਬ ਪਰਸੋਂ ਸੂਈ ਰਾਤ, ਪਿਓਰ ਛੇ ਦੰਦ ਹੋਊਗੀ,
ਪਰਸੋਂ ਦੀ। ਲਓ ਵੀ ਛੇਗੀ ਆ, ਕੰਨੀਆਂ ਖੜੀਆਂ ਨੇ, ਦੋ ਦੋ ਦੰਦ, ਠੀਕ ਆ ਜੀ। ਛੇਕ ਦੇ ਬਰਾਬਰ ਕੀਤੇ ਆ, ਕੰਨੀਆਂ ਖਲੋਤੀਆਂ ਨੇ। ਮਗਰ ਕੀ ਬੱਚਾ?
ਵੱਛਾ ਆਈ ਆਵੇ ਨਾੜੂ ਨਾਲ ਜੋ।
ਲਓ ਵੀ ਨਾੜੂਆ ਨਾਲ ਆ ਬੱਚੇ ਦੇ, ਮਗਰ ਬੱਚਾ ਮੇਲ ਕਾਫ ਆ, ਠੀਕ ਹੈ।
ਪਰਸੋਂ ਰਾਤ ਦੀ ਸੂਈ ਸੰਧੂ ਸਾਹਿਬ,
ਇਹ ਗਗਨ ਵੀਰੇ ਕੱਲ ਦੀ ਪਰਸੋਂ ਦੀ ਸੂਈ,
ਪਰਸੋਂ ਰਾਤ ਦੀ ਸੂਈ ਆ। ਮਰਜ਼ੀ ਮਸ਼ੀਨ ਨਾਲ ਚਵਾਈ ਕਰੋ, ਮਰਜ਼ੀ ਹੱਥਾਂ ਨਾਲ ਚਵਾਈ ਕਰੋ।
ਬੋਲਾ ਕਿੰਨਾ
ਬੋਲਾ ਸੰਧੂ ਸਾਹਿਬ ਹੁਣ ਜਿਹੜਾ ਆਪਾਂ ਮਿਣ ਕੇ ਦੇਣਾ ਬਾਈ ਕਿਲੋ ਜੇ ਵੀਹ ਹੋ ਜੇ ਪੱਕਾ, ਵੀਹ ਦੀ ਫੁੱਲ ਗਾਰੰਟੀ ਹੋਊਗੀ, ਤੀਹ ਤੋਂ ਬੱਤੀ ਕਿਲੋ ਵੱਛੀ ਦੁੱਧ ਭਰ ਦੂਗੀ ਅੱਜ ਤੋਂ ਚੌਥੇ ਦਿਨ ਨੂੰ।
ਆ? ਲਓ ਵੀ ਬਈ ਇਸ ਵਕਤ ਤਾਂ ਬੋਲਾ ਵੀਹ ਕਿਲੋ ਲਈ ਫਿਰਦੀ ਆ।
ਹਾਂ, ਬਹੁਤ ਚੰਗੀ ਵੱਛੀ ਆ। ਹਾਂ,
ਥਣ ਦੋਸਤੋ ਮਸ਼ੀਨੀ ਵੀ ਆ, ਵੈਸੇ ਹੱਥੀ ਚਵਾਈ ਦੇ ਵਿੱਚ ਵੀ ਆਉਂਦਾ।
ਮੈਂ ਨਾ ਜਿੱਦਾਂ ਮਰਜ਼ੀ ਚੋ ਜੀ।
ਸੋ ਕਿਸੇ ਭਰਾ ਕੋਲ ਮਸ਼ੀਨੀ ਮਸ਼ੀਨ ਅਵੇਲੇਬਲ ਆ ਫਾਰਮ ਦੇ ਵਿੱਚ ਤੇ ਮਸ਼ੀਨੀ ਚਵਾਈ ਵੀ ਤੁਸੀਂ ਕਰ ਸਕਦੇ ਜੇ। ਆ ਹੱਥੀ ਚਵਾਈ ਬਿਲਕੁਲ ਧਾਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾ ਰਹੇ ਆ। ਅਗਲੇ ਪਿਛਲਾ ਦੀ ਥਾਂ ਦੀ ਤੁਸੀਂ ਇਹ ਚੋਣ ਵੇਖ ਸਕਦੇ ਜੀ। ਆਹ ਦੇਖੋ ਜੀ,
ਬਸ ਪੁੱਤ ਬਸ ਬਸ ਬਸ, ਉਹ ਭਾਲ ਪਈ ਆ ਨਾ ਥੋੜੀ, ਉਹਦਾ ਕਰਕੇ ਕਰਦੀ ਆ।
ਆਹ ਆ ਥੋੜੀ ਭਲੂਣ ਭਲਾਣ ਹੈਗੀ ਆ ਲੇਵੇ ਤੇ ਬਿਲਕੁਲ।
ਹਾਂ, ਭਲੂਣ ਪਈ ਆ ਉਹਦਾ ਕਰਕੇ ਆ। ਬਾਕੀ ਵੱਛੀ ਨੂੰ ਸੰਧੂ ਸਾਹਿਬ ਵੰਗਾ ਪਾਉਣ ਦੀ ਵੀ ਲੋੜ ਨਹੀਂ ਆ, ਏਡੀ ਵੱਛੀ ਠੰਡੀ ਆ।
ਹਾਂ ਆਹ ਦੇਖੋ, ਲਓ ਵੀ ਠੀਕ ਆ ਜੀ। ਤੇ ਸੂਆ ਕਿ ਦੂਜਾ ਕਿ ਤੀਜਾ?
ਦੂਜਾ ਦੂਜਾ ਸੰਧੂ ਸਾਹਿਬ ਛੇ ਦੰਦ ਆ ਜੀ, ਦੰਦ ਆਪਾਂ ਪਹਿਲਾਂ ਵਿਖਾਏ ਆ।
ਦੂਜਾ ਸੂਆ ਬਿਲਕੁਲ। ਸੋ ਦੋਸਤੋ ਨਾਰਮਲੀ ਚਲੋ ਹਰੇਕ ਭਰਾ ਨੂੰ ਪਤਾ ਵੀ ਛਿੱਗੀ ਆ ਵੈੜ, ਤੇ ਦੂਜੇ ਸੂਏ ਜਿਹੜੀ ਹੈ ਕਰਮਾਂ ਵਾਲੀ ਸੂਈ ਆ, ਕੰਨੀਆਂ ਖੜੀਆਂ ਨੇ। ਕਨਫਰਮ ਆਪਾਂ ਕਰਾ ਦਿੱਤਾ ਤੁਹਾਨੂੰ ਮੂੰਹ ਫੜ ਕੇ, ਕੋਈ ਵੀ ਸੱਜਣ ਮੇਰਾ ਭਰਾ ਪਸ਼ੂ ਪਾਲਕ ਵੀਰ ਮੂੰਹ ਫੜ ਕੇ ਤਸੱਲੀ ਕਰ ਸਕਦਾ।
ਹਾਈਟ ਕੱਦ ਵੱਡਾ, ਵੀਹ ਕਿਲੋ ਇਸ ਵਕਤ ਬੌਲਾ ਤੇ ਬਾਕੀ ਕਰਮਾਂ ਵਾਲੀ ਲਾਊਗੀ ਟਾਪ ਆਉਣ ਵਾਲੇ ਦਿਨਾਂ ਦੇ ਵਿੱਚ।
ਸੰਧੂ ਸਾਹਿਬ ਤੀਹ ਕਿਲੋ ਨਾਰਮਲ ਦੁੱਧ ਭਰੂਗੀ ਵੱਛੀ।
ਹਾਂ
ਪਤਾ ਕੀ ਹਲੇ ਵੱਛੀ ਨੇ ਲੱਕਾ ਲੁੱਕਾ ਲਾਇਆ ਦਿਹਾੜੀ ਨੂੰ, ਇਹਨੇ ਜਦੋਂ ਸਿੱਧੀ ਹੋ ਗਈ ਨਾ ਉਦੋਂ ਵਿਖਾਊਗੀ ਆਪਣਾ ਆਪ ਪੂਰਾ।
ਹਾਂ ਹੂੰ ਬਾਕੀ ਜਿੱਡੀ ਵਹਿੜ ਆ ਗਗਨ, ਚਲੋ ਆਪਾਂ ਜ਼ਿਆਦਾ ਨਹੀਂ ਕਹਿੰਦੇ ਕਿ ਪੰਜੀ ਲੀਟਰ ਤੋਂ ਪਲੱਸ ਤਾਂ ਪਤਾ ਨਹੀਂ ਕਿੰਨਾ ਦੁੱਧ ਚਵਾ ਜੇ।
ਸੰਧੂ ਸਾਹਿਬ ਇਹਨੇ ਛੱਬੀ ਕਿਲੋ ਦੇ ਪਹਿਲਾਂ ਨੇ ਦੁੱਧ ਦਿੱਤਾ ਪਿਛਲੇ ਸਾਲ।
ਤੇ ਆਹੋ
ਹਾਂਜੀ, ਆ ਵੀ ਇੱਥੇ ਹੀ ਆ ਬੱਚਾ ਤੇਰਾ, ਡਰਦੀ ਕਿਉਂ ਕੈਮਰੇ ਤੋਂ?
ਆਹ ਦੇਖੋ ਜੀ, ਠੀਕ ਆ ਜੀ। ਤੇ ਥੋੜਾ ਜਿਹਾ ਨਾਰਮਲੀ ਦਰਮਿਆਨੀ ਕਿਤੇ ਭਲੂਣ ਪਲਾਣ ਹੈਗੀ ਲੇਵੇ ਤੇ, ਬਾਕੀ ਥਣ ਦੋਸਤੋ ਹੱਥੀ ਚਵਾਈ ਲਾਈ ਆ, ਮੁੱਠੀ ਮੁੱਠੀ ਥਣ ਆ। ਸੋ ਜਿਹੜੇ ਭਰਾਵਾਂ ਕੋਲੇ ਇੱਕ ਲਾਰਜ ਚਾਹੇ ਸਮਾਲ ਫਾਰਮਾਂ ਦੇ ਵਿੱਚ ਮਸ਼ੀਨ ਵੀ ਅਵੇਲੇਬਲ ਆ, ਉਹਨਾਂ ਲਈ ਚਲੋ ਹੋਰ ਵੀ ਸੌਖਾ, ਵੈਸੇ ਦੋ ਪਾਸੇ ਬੈਠ ਕੇ ਵੀ ਚਵਾਈ ਕਰ ਸਕਦੇ ਆ।
ਸੰਧੂ ਸਾਹਿਬ ਤੀਹ ਕਿਲੋ ਦੁੱਧ ਆਰਾਮ ਨਾਲ ਭਰਨਾ ਵੱਛੀ ਨੇ, ਤੀਹ ਕਿਲੋ, ਇਹ ਨਹੀਂ ਵੀ ਪੱਚੀ ਦਊਗੀ,
ਆਹ ਵਿੱਚ ਆਉਣਾ ਚਾਹੀਦਾ ਵੈੜ ਨੂੰ, ਗੱਲ ਕਾਹਨੂੰ ਆ। ਲਓ ਵੀ ਠੀਕ ਆ ਜੀ। ਇਹ ਦੋਸਤੋ ਵਜਨ ਲੋਡ ਆ, ਇਹ ਪੂਰਾ ਦਾਖਾ ਇਸ ਵੈੜ ਦੀ। ਬਾਕੀ ਮੇਰਾ ਭਰਾ ਕਰ ਲਿਓ ਸੰਪਰਕ, ਵੈੜ ਚੰਗੀ ਆ, ਪਸੰਦ ਆਊਗੀ ਵੀਰਾਂ ਨੂੰ। ਕਿਸੇ ਭਰਾ ਨੇ ਪੰਜੀ ਲੀਟਰ ਜਾਂ ਪੰਜੀ ਤੋਂ ਬਾਹਰ-ਬਾਰ ਵੈੜ ਖਰੀਦਣੀ ਆ, ਤਸੱਲੀ ਨਾਲ ਤੁਸੀਂ ਵੇਖ ਚਾਖ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ ਜੀ। ਤੇ ਮੁੱਲ ਦਾ ਗਗਨ ਕੀ ਕਰਤਾ ਲੈਣ ਦੇਣ?
ਅੱਸੀ ਦੀ ਦੇ ਦਈਏ,
ਅੱਸੀ ਦੀ ਕਰੀਏ ਮਾਨਤਾਨ, ਜਾਣ ਦੀ ਇੱਕ ਇੱਕ ਗੱਲ ਕਰਕੇ ਹੈ।
ਪਝੱਤਰ ਚ ਛੋਟ ਛੱਪਾ ਹੀ ਕਰਨਾ ਆਪਾਂ, ਪਝੱਤਰ ਚ ਛੋਟ ਛੱਪਾ ਕਰਾਂਗੇ, ਚੁਹੱਤਰ ਦੀ ਹਾਂ ਨਾ ਆਪਾਂ ਬੱਚਾ ਹੀ ਲਾਉਣਾ ਇਹਨੂੰ।
ਲਓ ਵੀ ਚੁਹੱਤਰ ਹਜ਼ਾਰ ਦੀ ਦੋਸਤੋ ਗਗਨਾਂ ਦਾ ਵੀ ਬੱਚਾ ਹੀ ਲਾਉਣਾ, ਰੱਸਾ ਕਿਸੇ ਭਰਾ ਦੀ ਝੋਲੀ 'ਚ ਪਾ ਕੇ ਅੱਗੇ ਲਾ ਕੇ ਤੋਰ ਦਿਆਂਗੇ।
ਬਸ ਬਸ ਜੀ ਬਸ।
ਚੁਹੱਤਰ ਹਜ਼ਾਰ ਦੀ ਵੈੜ ਮਿਲਣੀ ਹੈ, ਠੀਕ ਹੈ ਜੀ। ਤਰ੍ਹਾਂ ਦਾ ਐਨੀਮਲ ਖਰੀਦਣਾ ਪੈਂਦਾ, ਚਲੋ ਹਰੇਕ ਭਰਾ ਬਿਲਕੁਲ ਦੁਕਾਨਦਾਰ ਹੀ ਹੈ, ਕਿਸੇ ਦੀ ਖੁਆਇਸ਼ ਮੁੱਖ ਰੱਖ ਕੇ ਜਾਨਵਰ ਲਿਆ ਕੇ ਬਿਲਕੁਲ ਖੜਾ ਕਰਨਾ ਪੈਂਦਾ, ਠੀਕ ਆ। ਬਾਕੀ ਮੱਝ ਤੁਸੀਂ ਵੇਖ ਲਈ ਆ, ਬੱਚਾ ਲਾ ਕੇ ਆਪਾਂ ਚਵਾਈ ਤੁਹਾਨੂੰ ਵਿੱਚੇ ਦਿਖਾਤੀ ਆ। ਸੋ ਤਸੱਲੀ ਨਾਲ ਤੁਸੀਂ ਪੂਰੀ ਵੀਡੀਓ ਦੇਖ ਲਿਆ ਜੇ। ਲੈ ਵੀ ਗਗਨ ਵੀਰੇ ਇੱਕ ਨੰਬਰ ਆਪਣੇ ਕਰ ਦਿਓ ਸਾਂਝੇ।
ਅਠਾਸੀ ਚਾਰ ਪਝੱਤਰ ਜ਼ੀਰੋ ਤਿਹੱਤਰ ਸਤਾਨਵੇਂ।
ਠੀਕ ਹੈ ਜੀ। ਚਵਾਈ ਤੁਸੀਂ ਵੀਡੀਓ ਦੇ ਵਿੱਚ ਦੇਖ ਲਿਆ ਜੇ, ਪਸ਼ੂ ਪਸੰਦ ਆਉਣਗੇ ਮੇਰੇ ਭਰਾਵਾਂ ਨੂੰ।
ਓਏ ਇਹ ਸੰਧੂ ਸਾਹਿਬ ਮੇਰੇ ਹਿਸਾਬ ਨਾਲ ਕੱਚਾ ਥਾਂ ਹੋਵੇ ਤੇ ਪੂਰੀ ਐ ਖੁੱਤੀ ਬਣਾ ਦੂ ਬਰੰਟੇ ਖੇਡਣ ਵਾਲੀ।